ਕੋਈ 12 ਸਾਲ ਤੋਂ, ਕੋਈ 10 ਸਾਲ ਤੋਂ ਇਸ ਮਤਲਬ ਜੰਜਾਲ 'ਚ ਫਸ ਚੁੱਕੇ ਸੀ, ਨਸ਼ਾ ਲੈਂਦੇ ਸੀ ਤੇ ਅੱਜ ਮਾਨ ਸਰਕਾਰ ਦਾ ਧੰਨਵਾਦ ਕਰ ਰਹੇ ਸੀ ਕਿ ਸਾਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਦੋਂ ਸ਼ੁਰੂਆਤ ਹੋਈ, ਅਸੀਂ ਨਸ਼ਾ ਖਾਣਾ ਬੰਦ ਕਰਤਾ ਤੇ ਅਸੀਂ ਆਪਣਾ ਇਲਾਜ ਕਰਕੇ ਠੀਕ ਹੋ ਗਏ ਹਾਂ। ਬਹੁਤ ਸਾਰੀਆਂ ਮਾਤਾਵਾਂ, ਬਹੁਤ ਸਾਰੇ ਭਰਾ ਜਿਹੜੇ ਆ, ਬਹੁਤ ਮਾਨ ਸਰਕਾਰ ਤੋਂ ਬਹੁਤ ਖੁਸ਼ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਈ ਮਾਤਾਵਾਂ ਦੁਆਵਾਂ ਦਿੰਦੀਆਂ ਨੇ ਕਿ ਤੁਸੀਂ ਬਹੁਤ ਵੱਡਾ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਦਾ ਕੰਮ ਕੀਤਾ ਤੇ ਲੋਕ ਨਾ ਸਾਡੇ ਹੁਣ ਪਿੰਡ 'ਚ ਨਸ਼ਾ ਵਿਕਣਾ ਬੰਦ ਹੋ ਗਿਆ ਤੇ ਨਾ ਹੀ ਸਾਡੇ ਪਿੰਡ 'ਚ ਕੋਈ ਨਸ਼ਾ ਵੇਚਣ ਆ ਰਿਹਾ।
ਤਾਂ ਲੋਕ ਲਹਿਰ ਬਣ ਚੁੱਕੀ ਹੈ ਇਹ, ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਿੰਡਾਂ 'ਚ ਦੇਖੋਗੇ। ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਦੇ ਨਾਲ ਅਸੀਂ ਰਲ ਕੇ ਤਿੰਨ ਤਿੰਨ ਪਿੰਡ ਡੇਲੀ ਅਸੀਂ ਕਵਰ ਕਰਨੇ ਆ। ਸਾਰੇ ਪਿੰਡਾਂ ਨੂੰ ਅਸੀਂ ਇਸ ਦੇ ਨਾਲ ਜੋੜਨਾ ਵਾ ਤਾਂ ਜੋ ਆਪਾਂ ਆਉਣ ਵਾਲੀਆਂ ਨਸਲਾਂ ਆਪਣੀਆਂ ਬਚਾ ਸਕੀਏ।
ਸਾਡੇ ਮੱਕੀ ਦੇ ਵਿੱਚ ਲੁਕੇ ਸੀਗੇ ਚਿੱਟਾ ਤਸਕਰ, ਉਹਨਾਂ ਨੂੰ ਮੌਕੇ 'ਤੇ ਟਰੇਸ ਕਰਕੇ ਫੜਿਆ ਗਿਆ, ਸਾਡੇ ਕੋਲੋਂ ਲੈ ਕੇ ਗਏ। ਸਾਨੂੰ ਫਖਰ ਮਹਿਸੂਸ ਹੁੰਦਾ ਵੀ ਸਰਕਾਰਾਂ ਤੇ ਪਹਿਲੀ ਵਾਰ ਮਾਣ ਹੋਇਆ ਕਿ ਇਹੋ ਜਿਹੀ ਸਰਕਾਰ ਆਈ ਆ ਜੋ ਕਿ ਸਾਡੀ ਜਵਾਨੀ ਨੂੰ ਬਚਾਉਣ ਦੇ ਲਈ ਬਹੁਤ ਕਾਰਾਗਰ।
ਜਿਹੜੇ ਇਸ ਨਸ਼ਾ ਕਰਨ ਵਾਲੇ ਜਿਨ੍ਹਾਂ ਦਾ ਇਲਾਜ ਸਰਕਾਰ ਵੱਲੋਂ ਫ੍ਰੀ ਹੋ ਰਿਹਾ, ਸੋ ਉਹ ਮਾਤਾਵਾਂ ਦਾ, ਉਹ ਭਰਾਵਾਂ ਦਾ, ਉਹ ਲੋਕ ਜਿਹੜੇ ਜਦੋਂ ਖੁਸ਼ੀ ਹੋ ਰਹੀ ਹੈ ਕਿ ਡਰਦੇ ਸਾਹਮਣੇ ਨਹੀਂ ਸੀ ਆ ਰਹੇ। ਹੁਣ ਹਰ ਬੰਦਾ ਜੇ ਕੋਈ ਨਸ਼ਾ ਕਰਦਾ ਵੀ ਆ, ਆਪ ਆ ਕੇ ਕਹਿੰਦਾ ਕਿ ਮੇਰਾ ਇਲਾਜ ਕਰਾਓ, ਮੈਂ ਇਸ ਗਲਤ ਦੀ ਲਤ 'ਚ ਲੱਗ ਚੁੱਕਾ। ਹੁਣ ਜਿਹੜੀ ਨਸ਼ੇ ਦੀ ਸਪਲਾਈ ਚੈਨ ਹੈ, ਉਹ ਟੁੱਟ ਚੁੱਕੀ ਹੈ। ਪੰਜਾਬ 'ਚ ਬਹੁਤ ਘੱਟ ਹੀ ਕੋਈ ਪਿੰਡ ਹੋਊਗਾ ਜਿੱਥੇ ਅੱਜ ਵੀ ਜਿਹੜਾ ਨਸ਼ਾ ਵਿਕ ਰਿਹਾ, ਪਰ ਉਹ ਵੀ ਕਿਤੇ ਬਹੁਤ ਚੋਰੀ ਛਿਪੇ ਕਰ ਰਹੇ ਹੋਣਗੇ। ਸਾਡੇ ਪਾਰਟੀ ਸੁਪਰੀਮੋ arvind kejriwal ਜੀ ਦਾ ਨਸ਼ਾ ਮੁਕਤੀ, ਜਿਹੜੇ ਨਸ਼ਾ ਕਰਨ ਵਾਲਿਆਂ ਨੂੰ, ਉਹਨਾਂ ਨੂੰ ਜਿਹੜੇ ਵੇਚਣ ਵਾਲਿਆਂ ਨੂੰ ਸੁਨੇਹਾ, ਜਾਂ ਤੇ ਪੰਜਾਬ ਛੱਡ ਦਿਓ ਤੇ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ।
ਲੋਕਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਜਿਹੜੇ ਮੁੰਡੇ ਨਸ਼ੇ ਕਰਦੇ ਆ, ਉਹਨਾਂ ਨੂੰ ਨਸ਼ਾ ਕੇਂਦਰ ਦੇ ਵਿੱਚ ਲਿਜਾ ਕੇ ਨਸ਼ਾ ਛਡਾਇਆ ਜਾਊਗਾ। ਜਿਹੜੇ ਦੂਜੇ ਤਸਕਰ, ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਹੈਗਾ।
ਪੰਜਾਬ ਦੇ ਬਹੁਤ ਸਾਰੇ ਪਿੰਡ ਜਿਹੜੇ ਨਸ਼ਾ ਮੁਕਤ ਤੋਂ ਖੁਸ਼ ਹੋ ਗਏ ਨੇ, ਨਸ਼ਾ ਮੁਕਤ ਵਾਲੇ, ਨਸ਼ਾ ਮੁਕਤ ਪੰਜਾਬ ਦੇ ਹਿੱਸੇ ਦਾ ਪਿੰਡ ਬਣ ਗਏ ਨੇ। ਨਸ਼ਾ ਉਹਨਾਂ ਪਿੰਡਾਂ 'ਚ ਨਹੀਂ ਆ ਰਿਹਾ, ਨਾ ਹੀ ਉਹਨਾਂ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰ ਰਿਹਾ।
3-4 ਰੋਜ਼ ਤੋਂ ਤਾਂ ਜ਼ਿਆਦਾ ਹੀ ਸਾਡੇ ਏਰੀਏ ਦੇ ਵਿੱਚ ਹੀ ਤਕਰੀਬਨ ਹਰ ਪਿੰਡ ਦੇ ਵਿੱਚ ਸਰਚ ਅਭਿਆਨ ਚੱਲਿਆ, ਜਿਹਦੇ ਨਾਲ ਕਾਫੀ ਪਿੰਡਾਂ ਦੇ ਵਿੱਚੋਂ ਬੰਦੇ ਟਰੇਸ ਕਰਕੇ ਅਰੈਸਟ ਕੀਤੇ ਨੇ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ।
ਵੱਡੇ ਵੱਡੇ ਮਗਰਮੱਛ ਵੀ ਜਿਹੜੇ ਕੋਈ ਰਹਿ ਵੀ ਗਏ, ਉਹ ਛੱਡਾਂਗੇ ਨਹੀਂ।
ਪਹਿਲਾਂ ਬਹੁਤ ਮੌਤਾਂ ਹੋ ਚੁੱਕੀਆਂ, ਕਿਸੇ ਨੇ ਬੀੜਾ ਨਹੀਂ ਚੁੱਕਿਆ। ਅਗਰ ਚੱਕਿਆ ਤਾਂ ਇਹ ਸਾਰੀ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਗਏ। ਸਾਨੂੰ ਇਹ ਚੀਜ਼ ਦਾ ਸਾਥ ਦੇਣਾ ਚਾਹੀਦਾ।
ਸਾਡੇ sarpanch ਨੌਜਵਾਨ sarpanch ਨੇ ਜਿਹੜੇ ਇਹ ਧਾਰੀ ਬੈਠੇ ਨੇ ਵੀ ਅਸੀਂ ਨਸ਼ਾ ਆਪਦੇ ਪਿੰਡ 'ਚ ਜਾਣ ਨਹੀਂ ਦੇਣਾ ਹੈਗਾ, ਨਾ ਅਸੀਂ ਵਿਕਣ ਦੇਣਾ, ਨਾ ਅਸੀਂ ਕਿਸੇ ਨੂੰ ਖਾਣ ਦੇਣਾ। ਔਰ ਤੁਹਾਨੂੰ ਅੱਜ ਤੋਂ 50 ਦਿਨਾਂ ਨੂੰ ਦਿਖਾਵਾਂਗੇ ਵੀ ਬੰਦਾ ਤੁਸੀਂ ਜਾਇਓ ਪਿੰਡ ਪਿੰਡ ਵੀ ਇੱਕ ਨਸ਼ਾ ਵੇਚਣ ਵਾਲੇ ਦਾ ਨਾਂ ਨਿਸ਼ਾਨ ਵੀ ਨਹੀਂ ਰਹਿਣ ਦੇਣਾ। ਅਸੀਂ ਇੱਕ ਇੱਕ ਪਿੰਡ 'ਚ ਜਾਵਾਂਗੇ, ਉੱਥੇ ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਇੱਕ ਇੱਕ ਘਰ 'ਚ ਪਰਚਾ ਵੰਡਾਂਗੇ। ਉਹਨਾਂ ਨੂੰ ਕਹਾਂਗੇ ਵੀ ਜੇ ਤੁਹਾਡੇ ਪਿੰਡ 'ਚ ਕੋਈ ਖਾਂਦਾ, ਗਲਤ ਲਤ ਲੱਗ ਗਈ, ਕੋਈ ਫਿਕਰ ਕਰਨ ਦੀ ਤੁਹਾਨੂੰ ਲੋੜ ਨਹੀਂ, aam aadmi party ਇਲਾਜ ਕਰਾਊ, ਉਹ ਤੇ ਲੱਖ ਲੱਗੇ, 2 ਲੱਖ ਲੱਗੇ, 10 ਲੱਖ ਲੱਗੇ।
ਤਾਂ ਅੱਜ ਨਸ਼ਾ ਮੁਕਤੀ ਯਾਤਰਾ ਜਿਹੜੀ ਕਿ ludhiana ਵਿੱਚੋਂ ਕੱਢੀ ਗਈ, ਸਾਡੇ ਨਾਲ hardeep singh mundian ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ? ਠੀਕ ਹੈ, ਬਹੁਤ ਧੰਨਵਾਦ ਤੁਹਾਡਾ।
ਵਧੀਆ ਜੀ। ਤੇ ਅੱਜ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਪਿੰਡਾਂ 'ਚ ਆਏ ਨੇ ਤੇ ਨਸ਼ਾ ਮੁਕਤੀ ਯਾਤਰਾ ਜਿਹੜੀ ਕਿ ਸ਼ੁਰੂ ਕੀਤੀ ਗਈ ਆ, ਕਿਸ ਤਰੀਕੇ ਦਾ ਲੋਕਾਂ ਵੱਲੋਂ ਹੁੰਗਾਰਾ ਮਿਲਿਆ?
ਅੱਜ ਪਿੰਡ ਸਹਿਜਾਦ ਦੇ ਵਿੱਚ, ਪਿੰਡ ਨਾਰੰਗਵਾਲ ਦੇ ਚਾਰ ਪਿੰਡਾਂ ਦੀ ਜਿਹੜੀ ਇਹ ਅੱਜ ਮੀਟਿੰਗ ਹੋਈ ਹੈ, ਜਿੱਥੇ ਸਾਰੇ ਹੀ ਪਿੰਡਾਂ ਦੇ sarpanch ਸਾਹਿਬਾਨ ਪਹੁੰਚੇ। ਪਿੰਡ ਨਾਰੰਗਵਾਲ ਦੇ sarpanch ਸਾਹਿਬ ਦਾ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਨਮਾਨ ਕੀਤਾ। ਸਾਡੇ ਪਾਰਟੀ ਸੁਪਰੀਮੋ arvind kejriwal ਜੀ ਪਹੁੰਚੇ, ਉਹਨਾਂ ਨੂੰ ਲੋਕਾਂ ਨਾਲ ਗੱਲਬਾਤ, ਸਿੱਧੀ ਗੱਲਬਾਤ ਹੋਈ। ਇੱਥੇ ਲੋਕਾਂ ਨੇ, ਕਈ ਨੌਜਵਾਨ ਇਹੋ ਜਿਹੇ ਜਿਨ੍ਹਾਂ ਨੇ ਗੱਲ ਕੀਤੀ ਹੈ ਕਿ ਅਸੀਂ ਇਸ ਕੋਈ 12 ਸਾਲ ਤੋਂ, ਕੋਈ 10 ਸਾਲ ਤੋਂ ਇਸ ਮਤਲਬ ਜੰਜਾਲ 'ਚ ਫਸ ਚੁੱਕੇ ਸੀ, ਨਸ਼ਾ ਲੈਂਦੇ ਸੀ ਤੇ ਅੱਜ ਮਾਨ ਸਰਕਾਰ ਦਾ ਧੰਨਵਾਦ ਕਰ ਰਹੇ ਸੀ ਕਿ ਸਾਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਦੋਂ ਸ਼ੁਰੂਆਤ ਹੋਈ, ਅਸੀਂ ਨਸ਼ਾ ਖਾਣਾ ਬੰਦ ਕਰਤਾ ਤੇ ਅਸੀਂ ਆਪਣਾ ਇਲਾਜ ਕਰਕੇ ਠੀਕ ਹੋ ਗਏ ਹਾਂ। ਸੋ ਇਹੋ ਜਿਹੇ ਨੌਜਵਾਨ ਜਦੋਂ ਮਿਲਣ, ਨੌਜਵਾਨ ਸਾਥ ਦੇਣ, ਲੋਕ ਜਿਹੜੇ ਨਸ਼ਾ ਕਰਨ ਵਾਲਿਆਂ ਨੂੰ ਵੀ ਸੁਨੇਹਾ ਮਿਲਿਆ। ਸੋ ਜਿਹੜਾ ਇਹ ਅੱਜ ਨਸ਼ਾ ਮੁਕਤੀ ਦੀ ਜਿਹੜੀ ਯਾਤਰਾ ਦੀ ਸ਼ੁਰੂਆਤ ਕਰਕੇ ਗਏ ਨੇ, ਕਿਉਂਕਿ ਅਸੀਂ ਕੱਲ੍ਹ ਤੋਂ ਲੱਗੇ ਹੋਏ ਹਾਂ, ਸੋ ਅਸੀਂ ਹਰ ਰੋਜ਼ ਤਿੰਨ ਪਿੰਡਾਂ 'ਚ ਜਾਵਾਂਗੇ। ਸੋ ਪਿੰਡਾਂ 'ਚ ਮੈਂ ਵੀ ਜਾ ਰਿਹਾ ਕੱਲ੍ਹ ਤੋਂ। ਬਹੁਤ ਸਾਰੀਆਂ ਮਾਤਾਵਾਂ, ਬਹੁਤ ਸਾਰੇ ਭਰਾ ਜਿਹੜੇ ਆ, ਬਹੁਤ ਮਾਨ ਸਰਕਾਰ ਤੋਂ ਬਹੁਤ ਖੁਸ਼ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਈ ਮਾਵਾਂ ਦੁਆਵਾਂ ਦਿੰਦੀਆਂ ਨੇ ਕਿ ਤੁਸੀਂ ਬਹੁਤ ਵੱਡਾ ਜਿਹੜਾ ਇਹ ਯੁੱਧ ਨਸ਼ਾ ਵਿਰੁੱਧ ਦਾ ਕੰਮ ਕੀਤਾ ਤੇ ਲੋਕ ਨਾ ਸਾਡੇ ਹੁਣ ਪਿੰਡ 'ਚ ਨਸ਼ਾ ਵਿਕਣਾ ਬੰਦ ਹੋ ਗਿਆ ਤੇ ਨਾ ਹੀ ਸਾਡੇ ਪਿੰਡ 'ਚ ਕੋਈ ਨਸ਼ਾ ਵੇਚਣ ਆ ਰਿਹਾ। ਜਿਹੜੇ ਨੌਜਵਾਨ ਕਰਦੇ ਸੀ, ਉਹਨਾਂ ਦਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਉਹਨਾਂ ਦਾ ਇਲਾਜ ਹੋ ਰਿਹਾ। ਸੋ ਇਹ ਲੋਕ, sarpanch, ਪੰਚਾਇਤਾਂ ਜਦੋਂ ਇਹ ਦੱਸਦੇ ਆ ਤੇ ਬੜੀ ਖੁਸ਼ੀ ਹੁੰਦੀ ਹੈ।
ਜਦੋਂ ਤੁਸੀਂ ਆਪ ਪਿੰਡਾਂ ਵਿੱਚ ਜਾਂਦੇ ਹੋ, ਮਾਵਾਂ ਕਿੰਨੀਆਂ ਖੁਸ਼ ਹੁੰਦੀਆਂ ਨੇ, ਕਿਉਂਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਇਸ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਚੱਲਦਾ ਪਿਆ ਤੇ ਇਹ ਸਟੈਪ ਚੱਕਿਆ। ਨਹੀਂ ਤਾਂ ਪਹਿਲੇ ਜਿਹੜੀਆਂ ਸਰਕਾਰਾਂ ਆਈਆਂ ਨੇ, ਉਹ ਇੰਨਾ ਧਿਆਨ ਨਹੀਂ ਸੀ ਦਿੰਦੀਆਂ ਜਾਂ ਕਹਿ ਲਓ ਆਪ ਵੀ ਪ੍ਰਮੋਟ ਕਰਦੀਆਂ ਸੀ।
ਦੇਖੋ, ਪਹਿਲੀਆਂ ਸਰਕਾਰਾਂ ਨਸ਼ੇ ਦੇ ਖਿਲਾਫ ਜਿਸ ਤਰ੍ਹਾਂ ਯੁੱਧ ਚਲਾਉਂਦੀਆਂ ਤੇ ਸ਼ਾਇਦ ਅੱਜ ਇਹ ਲੋੜ ਨਾ ਪੈਂਦੀ। ਪਹਿਲੀਆਂ ਸਰਕਾਰਾਂ ਇਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰਦੀਆਂ ਸੀ। ਪਹਿਲੀ ਸਰਕਾਰ ਹੈ ਇਹਨਾਂ ਪਿਛਲੀਆਂ ਸਰਕਾਰਾਂ ਪੁਲਿਸ ਤੇ ਦਬਾਅ ਬਣਾ ਕੇ ਰੱਖਦੀਆਂ ਸੀ। ਪਹਿਲੀ ਸਰਕਾਰ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿੰਦੀ ਹੈ ਕਿ ਤੁਸੀਂ ਨਸ਼ਾ ਵੇਚਣ ਨਹੀਂ ਦੇਣਾ ਚਾਹੀਦਾ ਪੰਜਾਬ 'ਚ, ਕੋਈ ਨਸ਼ਾ ਤਸਕਰ ਹੈ ਉਹਨੂੰ ਫੜ ਕੇ ਜੇਲ੍ਹ 'ਚ ਭੇਜੋ, ਉਹਨਾਂ ਦੀਆਂ ਬਿਲਡਿੰਗਾਂ ਤੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਓ। ਇਹ ਪਹਿਲੀ ਲੋਕ ਸ਼ਾਬਾਸ਼ ਦੇ ਰਹੇ ਮਾਨ ਸਾਹਿਬ ਨੂੰ, ਮਾਨ ਸਾਹਿਬ ਦੀ ਸਰਕਾਰ ਨੂੰ। ਸੋ ਨਸ਼ਾ ਸਭ ਤੋਂ ਵੱਡੀ ਗੱਲ, ਜਿਹੜੇ ਇਸ ਨਸ਼ਾ ਕਰਨ ਵਾਲੇ ਜਿਨ੍ਹਾਂ ਦਾ ਇਲਾਜ ਸਰਕਾਰ ਵੱਲੋਂ ਫ੍ਰੀ ਹੋ ਰਿਹਾ, ਸੋ ਉਹ ਮਾਤਾਵਾਂ ਦਾ, ਉਹ ਭਰਾਵਾਂ ਦਾ, ਉਹ ਲੋਕ ਜਿਹੜੇ ਜਦੋਂ ਖੁਸ਼ੀ ਹੋ ਰਹੀ ਹੈ ਕਿ ਡਰਦੇ ਸਾਹਮਣੇ ਨਹੀਂ ਸੀ ਆ ਰਹੇ। ਹੁਣ ਹਰ ਬੰਦਾ ਜੇ ਕੋਈ ਨਸ਼ਾ ਕਰਦਾ ਵੀ ਹੈ, ਆਪ ਆ ਕੇ ਕਹਿੰਦਾ ਕਿ ਮੇਰਾ ਇਲਾਜ ਕਰਾਓ, ਮੈਂ ਇਸ ਗਲਤ ਦੀ ਲਤ 'ਚ ਲੱਗ ਚੁੱਕਾ।
ਪਿੰਡਾਂ ਦੇ ਵਿੱਚੋਂ ਕਿੰਨੇ ਕੁ ਜਿਹੜੇ ਡੀਲਰ ਨੇ ਖਤਮ ਹੋ ਚੁੱਕੇ ਨੇ ਜਾਂ ਕਹਿ ਲਓ ਜਿਹੜੇ ਹੌਲੀ ਹੌਲੀ ਪਿੱਛੇ ਹਟ ਜਾਂਦੇ ਨੇ, ਕਿਉਂਕਿ ਮਾਨ ਸਰਕਾਰ ਜਿਹੜੀ ਕੀ ਆ ਪੂਰੀ ਸਖਤ ਕਾਰਵਾਈ ਕਰ ਰਹੀ ਹੈ?
ਦੇਖੋ, ਜਦੋਂ ਸਰਕਾਰਾਂ ਇਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰਦੀਆਂ ਸੀ, ਉਸ ਟਾਈਮ ਤੇ ਲੋਕ ਵਿਚਾਰੇ ਘਟਦਾ ਨਹੀਂ, ਕੰਮ ਵੱਧਦਾ ਸੀ। ਹੁਣ ਜਿਹੜੀ ਨਸ਼ੇ ਦੀ ਸਪਲਾਈ ਚੈਨ ਆ, ਟੁੱਟ ਚੁੱਕੀ ਹੈ। ਪੰਜਾਬ 'ਚ ਬਹੁਤ ਘੱਟ ਹੀ ਕੋਈ ਪਿੰਡ ਹੋਊਗਾ ਜਿੱਥੇ ਅੱਜ ਵੀ ਜਿਹੜਾ ਨਸ਼ਾ ਵਿਕ ਰਿਹਾ, ਪਰ ਉਹ ਵੀ ਕਿਤੇ ਬਹੁਤ ਚੋਰੀ ਛਿਪੇ ਕਰ ਰਹੇ ਹੋਣਗੇ, ਕਿਉਂਕਿ ਪ੍ਰਸ਼ਾਸਨ ਤੇ ਸਰਕਾਰ ਤੇ aam aadmi party ਦਾ ਹਰ ਵਲੰਟੀਅਰ, ਸਾਰੀਆਂ ਪੰਚਾਇਤਾਂ ਇਸ ਪਾਸੇ ਹੋ ਗਈਆਂ ਕਿ ਪੰਜਾਬ 'ਚ ਨਸ਼ਾ ਵਿਕਣ ਨਹੀਂ ਦੇਵਾਂਗੇ। ਸਾਡੇ ਪਾਰਟੀ ਸੁਪਰੀਮੋ arvind kejriwal ਜੀ ਦਾ ਨਸ਼ਾ ਮੁਕਤੀ, ਜਿਹੜੇ ਨਸ਼ਾ ਕਰਨ ਵਾਲਿਆਂ ਨੂੰ, ਉਹਨਾਂ ਨੂੰ, ਜਿਹੜੇ ਵੇਚਣ ਵਾਲਿਆਂ ਨੂੰ ਸੁਨੇਹਾ, ਜਾਂ ਤੇ ਪੰਜਾਬ ਛੱਡ ਦਿਓ ਤੇ ਜਾਂ ਨਸ਼ਾ ਵੇਚਣਾ ਬੰਦ ਕਰ ਦੇਣ।
ਤੇ ਕਿੰਨੇ ਕੁ ਦਿਨਾਂ ਦੇ ਵਿੱਚ ਅਸਰ ਜਿਹੜਾ ਵੇਖਣ ਨੂੰ ਚੰਗੀ ਤਰ੍ਹਾਂ ਮਿਲੂਗਾ?
ਮੈਂ ਤਾਂ ਦੇਖੋ ਬਹੁਤ ਜਲਦੀ, ਮੈਨੂੰ ਤੇ ਮੈਂ ਤਾਂ ਜਿੰਨੇ ਪਿੰਡਾਂ 'ਚ ਜਾ ਰਿਹਾ, ਹਰ ਪਿੰਡ 'ਚ ਜਿਵੇਂ ਅੱਜ ਇਹ ਪ੍ਰੋਗਰਾਮ ਹੋਇਆ, ਚਾਰ ਪਿੰਡਾਂ ਦੇ ਲੋਕਾਂ ਨੇ ਕਿਹਾ ਸਾਡੇ ਪਿੰਡ 'ਚ ਨਾ ਕੋਈ ਨਸ਼ਾ ਕਰਦਾ ਤੇ ਨਾ ਅਸੀਂ ਵਿਕਣ ਦੇਵਾਂਗੇ। ਜਦੋਂ ਇਹੋ ਜਿਹੀਆਂ ਆਵਾਜ਼ਾਂ ਆਉਣ ਲੱਗ ਪੈਣ, ਮੈਨੂੰ ਤਾਂ ਲੱਗਦਾ ਸਾਰਾ ਪੰਜਾਬ ਨਸ਼ਾ ਮੁਕਤ ਪੰਜਾਬ ਜਲਦੀ ਹੋ ਜਾਏ।
ਕਈ ਪਿੰਡਾਂ 'ਚ ਤਾਂ ਕਿਹਾ ਵੀ ਗਿਆ ਕਿ ਜਿਹੜੇ ਨਸ਼ਾ ਮੁਕਤ ਹੋ ਵੀ ਚੁੱਕੇ ਨੇ।
ਬਹੁਤ ਸਾਰੇ ਪਿੰਡ, ਪੰਜਾਬ ਦੇ ਬਹੁਤ ਸਾਰੇ ਪਿੰਡ ਜਿਹੜੇ ਨਸ਼ਾ ਮੁਕਤ ਤੋਂ ਖੁਸ਼ ਹੋ ਗਏ ਨੇ, ਨਸ਼ਾ ਮੁਕਤ ਵਾਲੇ ਨਸ਼ਾ ਮੁਕਤ ਪੰਜਾਬ ਦੇ ਹਿੱਸੇ ਦਾ ਪਿੰਡ ਬਣ ਗਏ ਨੇ। ਨਸ਼ਾ ਉਹਨਾਂ ਪਿੰਡਾਂ 'ਚ ਨਹੀਂ ਆ ਰਿਹਾ, ਨਾ ਹੀ ਉਹਨਾਂ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰ ਰਿਹਾ। ਸੋ ਬਹੁਤ ਸਾਰੇ ਤਕਰੀਬਨ ਮੈਨੂੰ ਤਾਂ ਲੱਗਦਾ ਵੀ 70-80% ਇਹ ਹੋ ਗਿਆ। ਜਿਹੜੇ ਪਿੰਡਾਂ 'ਚ ਕੁਝ ਹੈ ਰਹਿ ਵੀ ਗਏ ਤੇ ਪਿੰਡ ਵਾਲੇ ਬਹੁਤ ਸਾਥ ਦੇ ਰਹੇ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਭੇਜਿਆ ਜਾ ਰਿਹਾ।
ਜਿਹੜਾ ਇੱਕ ਦੋ ਪਿੰਡ ਜਿਹੜਾ ਡੀਲਰ ਰਹਿ ਗਿਆ, ਉਹਨਾਂ ਨੂੰ ਕੀ ਵਾਰਨਿੰਗ ਦੇਣੀ ਚਾਹੋਗੇ ਕਿ ਕਿਉਂਕਿ ਮਾਨ ਸਰਕਾਰ ਹੁਣ ਕਿਸੇ ਨੂੰ ਨਹੀਂ ਬਖਸ਼ ਰਹੀ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਸਭ ਫੜੇ ਜਾਣਗੇ।
ਮਾਨ ਸਾਹਿਬ ਨੇ ਅੱਜ ਕਿਹਾ ਵੀ ਹੈ ਕਿ ਵੱਡੇ ਵੱਡੇ ਮਗਰਮੱਛ ਵੀ ਜਿਹੜੇ ਕੋਈ ਰਹਿ ਵੀ ਗਏ ਉਹ ਛੱਡਾਂਗੇ ਨਹੀਂ, ਕੇਜਰੀਵਾਲ ਸਾਹਿਬ ਦੱਸ ਕੇ ਗਏ ਨੇ। ਸੋ ਹੁਣ ਪਿੰਡਾਂ ਦੇ ਵਿੱਚ ਰਹੂਗਾ ਨਹੀਂ। ਸਾਡੇ ਪਾਰਟੀ ਸੁਪਰੀਮੋ arvind kejriwal ਜੀ ਦੀ ਇਹਨਾਂ ਲੋਕਾਂ ਨੂੰ ਵਾਰਨਿੰਗ ਹੈ ਕਿ ਜਾਂ ਤੇ ਪੰਜਾਬ ਛੱਡ ਦਿਓ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ। ਪੰਜਾਬ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ, ਨਸ਼ਾ ਮੁਕਤ ਪੰਜਾਬ ਬਣਾਵਾਂਗੇ।
ਸੰਗੋਵਾਲ ਸਾਹਿਬ, ਅੱਜ ਗਿੱਲ ਹਲਕੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਿ ਯਾਤਰਾ ਕੱਢੀ ਗਈ ਹੈ, ਕਿਸ ਤਰੀਕੇ ਦਾ ਲੋਕਾਂ ਵੱਲੋਂ ਹੁੰਗਾਰਾ ਮਿਲਿਆ?
ਦੇਖੋ, ਹੰਗਾਰਾ ਤੁਸੀਂ ਦੇਖਦੇ ਹੋ, ਅੱਜ ਅਸੀਂ 5 7 10 ਪਿੰਡ ਬੁਲਾਏ ਨੇ ਇੱਥੇ। ਆਪਾਂ ਮਾਸਟਰ ਪੈਲੇਸ ਦੇ ਵਿੱਚ ਸਹਿਜਾਦਾ ਪਿੰਡ ਦੇ ਵਿੱਚ, ਨਾਰੰਗਵਾਲ ਪਿੰਡ ਬੁਲਾਇਆ ਸੀ, ਨਾਲ ਦੇ ਕਿਲਾ ਰਾਏਪੁਰ ਬੁਲਾ ਲਿਆ, ਮਨਸੂਰਾਂ ਬਿਲਕੁਲ ਨਾਲ ਆ, ਲਲਤੋਂ ਕਲਾਂ, ਲਲਤੋਂ ਖੁਰਦ, ਇਹ ਪਿੰਡ ਬੁਲਾਏ ਸੀ। sarpanch ਮੈਂ ਸਾਰੇ ਬੁਲਾ ਲਏ ਸੀ ਕਿਉਂਕਿ ਅਸੀਂ ਅੱਜ ਸਹੁੰ ਚੁੱਕਣੀ ਸੀ ਸਾਰਿਆਂ ਨੇ।
ਬਿਲਕੁਲ ਜੀ।
ਸਹੁੰ ਅੱਜ arvind kejriwal ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਸਾਨੂੰ, ਅਸੀਂ ਸਹੁੰ ਚੁੱਕੀ ਅੱਜ। ਸਹੁੰ ਜਦੋਂ ਬੰਦਾ ਚੁੱਕਦਾ ਪਰ ਉਹ ਆਪਣੀ ਇਹ ਦੇ ਨਹੀਂ ਦੇਖਦਾ, ਉਹ ਕੰਮ ਅਸੀਂ ਪਿੱਛੇ ਹਟ ਕੇ ਨਹੀਂ ਦੇਖਣਾ। ਅਸੀਂ ਇੱਕ ਇੱਕ ਪਿੰਡ 'ਚ ਜਾਵਾਂਗੇ, ਉੱਥੇ ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਇੱਕ ਇੱਕ ਘਰ 'ਚ ਪਰਚਾ ਵੰਡਾਂਗੇ। ਉਹਨਾਂ ਨੂੰ ਕਹਾਂਗੇ ਵੀ ਜੇ ਤੁਹਾਡੇ ਪਿੰਡ 'ਚ ਕੋਈ ਖਾਂਦਾ, ਗਲਤ ਲੱਤ ਲੱਗ ਗਈ, ਕੋਈ ਫਿਕਰ ਕਰਨ ਦੀ ਤੁਹਾਨੂੰ ਲੋੜ ਨਹੀਂ, aam aadmi party ਇਲਾਜ ਕਰਾਊ, ਉਹ ਤੇ ਲੱਖ ਲੱਗੇ, 2 ਲੱਖ ਲੱਗੇ, 10 ਲੱਖ ਲੱਗੇ, ਪਰ ਜੇ ਕੋਈ ਤੁਹਾਡੇ ਪਿੰਡ 'ਚ ਵੇਚਦਾ ਉਹਦੀ ਜ਼ਿੰਮੇਵਾਰੀ ਤੁਹਾਡੀ ਆ, ਸਾਨੂੰ ਨਾਮ ਦੱਸ ਦਿਓ, ਉਹਦਾ ਘਰ ਦੱਸ ਦਿਓ, ਉਹ ਬੰਦਾ ਪਿੰਡ ਵੀ ਛੱਡ ਜਾਊ ਤੇ ਪੰਜਾਬ ਤੋਂ ਹੀ ਛੱਡ ਕੇ ਚਲੇ ਜਾਊਗਾ।
ਜੇ ਆਪਾਂ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿੱਥੇ ਤੱਕ ਮੈਨੂੰ ਲੱਗਦਾ ਨਾਰੰਗਵਾਲ ਪਿੰਡ ਤੋਂ ਹੋਈ ਹੈ, ਜਦੋਂ ਉਹ ਰੌਲਾ ਪਿਆ sarpanch ਦੇ ਨਾਲ, ਤੇ ਉਸ ਤੋਂ ਬਾਅਦ ਜਦੋਂ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਪਹਿਲੇ ਪੈਰ ਤੇ ਆ ਕੇ ਮਿਸੋ ਜਿਹੜਾ ਕਰਦੇ ਨੇ, ਕਾਰਵਾਈ ਕਰਦੇ ਨੇ।
ਹਾਂ, ਬਿਲਕੁਲ ਬਿਲਕੁਲ। ਇਹ ਇੱਕ ਨਾ ਸੈਸ਼ਨ ਚੱਲਦਾ ਸੀ, ਇਹ 25 26 ਤਰੀਕ ਦੀ ਗੱਲ ਆ। ਮੈਨੂੰ ਇੱਥੋਂ ਮੇਰੇ ਬੇਟੇ ਨੂੰ ਰਾਤ ਨੂੰ ਫੋਨ ਆਇਆ 10 11 ਵਜੇ ਵੀ ਉੱਥੇ ਜਿਹੜਾ ਨਾਰੰਗਵਾਲ ਦਾ sarpanch ਮਨੀ ਮਨਜਿੰਦਰ ਗਰੇਵਾਲ ਬੈਠਾ, ਵੀ ਉਹ ਫੋਨ ਕਰੀ ਜਾ ਰਿਹਾ, ਵੀ ਕਹਿੰਦਾ ਵੀ ਮੈਨੂੰ ਇੱਥੇ ਜਿਹੜਾ ਨਸ਼ਾ ਵੇਚਣ ਵਾਲੇ ਨੇ, ਮੈਂ ਉਹਨਾਂ ਨੂੰ ਹਟਾਉਣ ਗਿਆ ਤੇ ਮੈਨੂੰ ਘੇਰੀ ਖੜੇ ਨੇ। ਮੈਂ ਉਸੇ ਟਾਈਮ ਹੀ ਐਸਐਸਪੀ ਜਗਰਾਉਂ ਨਾਲ ਗੱਲ ਕਰੀ, ਉਹਨਾਂ ਨੇ ਬਹੁਤ ਵਧੀਆ ਇਨਸਾਨ ਨੇ ਉਹ, ਉਹਨਾਂ ਨੇ ਡਿਪਟੀ ਦੀ ਡਿਊਟੀ ਲਾਤੀ ਵੀ ਸੰਗੋਵਾਲ ਨਾਲ ਗੱਲਬਾਤ ਕਰਕੇ ਵੀ ਦੇਖੋ ਗੱਲ ਕੀ ਆ। ਮੈਂ ਡਿਪਟੀ ਸਾਹਿਬ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਮੈਂ ਜਦੋਂ ਹੁਣ ਇੱਥੇ ਆ ਗਿਆ ਕੱਲ੍ਹ ਤੱਕ ਤੁਹਾਨੂੰ ਰਿਜ਼ਲਟ ਦਊਂਗਾ। ਉਧਰੋਂ ਆਪਣੇ ਮਾਨ ਸਾਹਿਬ ਕੋਲ ਵੀਡੀਓ ਚਲੀ ਗਈ, ਮਾਨ ਸਾਹਿਬ ਨੇ ਕਹਿਤਾ ਇੱਕ ਘੰਟੇ ਬਾਅਦ ਤੁਹਾਡਾ ਇਹਨਾਂ ਦਾ ਘਰ ਨਾ ਘਾਟ ਰਹੂਗਾ ਨਹੀਂ।
ਬਿਲਕੁਲ।
ਕੋਈ ਦੇਖਿਆ ਕਿ ਨਾ ਤੁਸੀਂ ਫਿਰ ਉੱਥੇ ਜਮਾਂ ਹੀ ਉਹ ਨਾਲੇ ਰਹਿੰਦੇ ਵੀ ਸੀ ਟੋਬੇ ਦੀ ਜਗ੍ਹਾ ਤੇ, ਸਾਮਲਾਟ 'ਚ ਰਹਿੰਦੇ ਸੀਗੇ, ਇਹ ਉਹ ਵੀ ਢਾਹ ਤਾ।
ਬਿਲਕੁਲ ਬਿਲਕੁਲ। ਉਹ ਵੀ ਢਾਹ ਤਾ ਬਿਲਕੁਲ।
ਇਸ ਕਰਕੇ ਤੁਹਾਡੇ ਜਰੀਏ ਮੈਂ ਕਹਿਣਾ ਚਾਹੁੰਦਾ ਵੀ ਜੇ ਕੋਈ ਬੰਦਾ ਸਮਝਣਾ ਚਾਹੁੰਦਾ ਉਹ ਆ ਸਕਦਾ, ਧਾਰਾ ਦੇ ਵਿੱਚ ਆ ਸਕਦਾ। Aam Aadmi party ਨੂੰ ਕੋਈ ਗੱਲ ਨਹੀਂ ਹੈਗੀ।
ਜਿਹੜੇ ਨਾਲ ਲੱਗਦੇ sarpanch ਨੇ ਉਹ ਕਿੰਨਾ ਕੁ ਸਮਰਥਨ ਕਰ ਰਹੇ ਨੇ?
ਮੈਂ ਕਹਿੰਦਾ ਜੀ ਸਾਡੇ sarpanch ਨੌਜਵਾਨ sarpanch ਨੇ ਜਿਹੜੇ ਇਹ ਧਾਰੀ ਬੈਠੇ ਨੇ ਵੀ ਅਸੀਂ ਨਸ਼ਾ ਆਪਦੇ ਪਿੰਡ 'ਚ ਜਾਣ ਨਹੀਂ ਦੇਣਾ ਹੈਗਾ, ਨਾ ਅਸੀਂ ਵਿਕਣ ਦੇਣਾ, ਨਾ ਅਸੀਂ ਕਿਸੇ ਨੂੰ ਖਾਣ ਦੇਣਾ। ਖਾਣ ਵਾਲੇ ਦਾ ਇਲਾਜ ਕਰਾਵਾਂਗੇ, ਦੂਜਾ ਅਸੀਂ ਆਉਣ ਨਹੀਂ ਦੇਣਾ ਹੈਗਾ। ਇਹ ਹੋ ਰਿਹਾ ਔਰ ਤੁਹਾਨੂੰ ਅੱਜ ਤੋਂ 50 ਦਿਨਾਂ ਨੂੰ ਦਿਖਾਵਾਂਗੇ ਵੀ ਬੰਦਾ ਤੁਸੀਂ ਜਾਇਓ ਪਿੰਡ ਪਿੰਡ ਵੀ ਇੱਕ ਨਸ਼ਾ ਵੇਚਣ ਵਾਲੇ ਦਾ ਨਾਂ ਨਿਸ਼ਾਨ ਵੀ ਨਹੀਂ ਰਹਿਣ ਦੇਣਾ ਸੀ।
ਹੁਣ ਮਾਨ ਸਾਹਿਬ ਪੂਰੇ ਤਿਆਰ ਨੇ ਵੀ ਜਿਹੜਾ ਕੋਹੜ ਪੰਜਾਬ ਨੂੰ ਲੱਗਿਆ ਹੋਇਆ ਵੀ ਇਹਨੂੰ ਕਹਿੰਦੇ ਕੱਢ ਕੇ ਰਹਿਣਾ ਹੈ।
ਅੱਜ ਸਾਨੂੰ ਮਾਨ ਸਾਹਿਬ ਜਿਹੜੀ ਦੇ ਕੇ ਗਏ ਨੇ ਸਾਬਾਸੇ, ਸਾਡਾ ਹੱਕ ਬਣਦਾ ਵੀ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਦੱਸੀਏ ਵੀ ਜਿਹੜੀ ਸਰਕਾਰ ਤੁਹਾਡੇ ਨਾਲ ਖੜੀ ਆ, ਤੁਸੀਂ ਸਾਡਾ ਸਾਥ ਦਿਓ।
ਬਿਲਕੁਲ, ਮੋਢੇ ਨਾਲ ਮੋਢਾ, ਤਾਂ sarpanch ਸਾਹਿਬ ਸਾਡੇ ਨਾਲ ਮੌਜੂਦ ਨੇ।
ਮੋਢਾ ਨਾਲ ਮੋਢਾ ਲਾ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਭਗਵੰਤ ਮਾਨ ਜੀ ਆਪ ਆਏ ਨੇ ਸਰਪੰਚਾਂ ਨੂੰ ਮਿਲਣ ਵਾਸਤੇ, ਕਿਸ ਤਰੀਕੇ ਦਾ ਲੱਗਿਆ ਵੀ ਜੀ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਹੈ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਦਾ
ਜੀ। ਬਿਲਕੁਲ, ਦੇਖੋ ਇਹ ਪਹਿਲਾਂ ਵੀ ਸਾਡੀ ਮੀਟਿੰਗ ਹੋਈ ਆ ਆਪਣੇ ਐਮਐਲਏ ਸਾਹਿਬ ਨਾਲ, ਸੀਐਮ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਕਹਿ ਕੇ ਹਦਾਇਤ ਦਿੱਤੀ ਸੀ, ਸਾਡੀ ਮੀਟਿੰਗ ਵੀ ਹੋਈ ਆਲਰੇਡੀ। ਉਹ ਕਹਿੰਦੇ ਜੋ ਵੀ ਤੁਹਾਡੇ ਪਿੰਡ ਵਿੱਚ ਨਸ਼ੇ ਵੇਚਦਾ ਬੇਫਿਕਰ ਹੋ ਕੇ ਸਾਨੂੰ ਦੱਸੋ, ਪ੍ਰਸ਼ਾਸਨ ਨੂੰ ਦੱਸੋ। ਅਗਰ ਕਈ ਵਾਰ ਬੰਦੇ ਇਦਾਂ ਵੀ ਹੁੰਦਾ ਪਿੰਡਾਂ 'ਚ ਕੋਈ ਨਾਂ ਤੋਂ ਡਰਦੇ ਹੁੰਦਾ ਵੀ ਅੱਗੇ ਨਾਮ ਆਉਣ ਤੋਂ, ਤੇ ਉਹ ਸਾਨੂੰ ਗੁਪਤ ਤਰੀਕੇ ਨਾਲ ਵੀ ਦੱਸ ਸਕਦਾ। ਖੋਸਾ ਸਾਹਿਬ ਡੀਐਸਪੀ ਸਾਹਿਬ ਨੇ ਸਾਡੇ, ਉਹਨਾਂ ਨੇ ਇੱਕ ਗਰੁੱਪ ਕ੍ਰੀਏਟ ਕੀਤਾ ਹੋਇਆ ਜਿਹਦੇ ਵਿੱਚ ਸਾਡੇ ਸਰਪੰਚਾਂ ਦੇ ਨਾਮ ਨੇ, ਤੇ ਉਹ ਕਹਿੰਦੇ ਪਰਸਨਲੀ ਮੈਨੂੰ ਫੋਨ ਕਰਕੇ ਵੀ ਤੁਸੀਂ ਨਾਮ ਦੱਸ ਸਕਦੇ ਹੋ, ਇਦਾਂ ਡਰਨ ਦੀ ਕੋਈ ਜ਼ਰੂਰਤ ਨਹੀਂ। ਤੇ 3-4 ਰੋਜ਼ ਤੋਂ ਤਾਂ ਜ਼ਿਆਦਾ ਹੀ ਸਾਡੇ ਏਰੀਆ ਦੇ ਵਿੱਚ ਤਕਰੀਬਨ ਹਰ ਪਿੰਡ ਦੇ ਵਿੱਚ ਸਰਚ ਅਭਿਆਨ ਚੱਲਿਆ, ਜਿਹਦੇ ਨਾਲ ਕਾਫੀ ਪਿੰਡਾਂ ਦੇ ਵਿੱਚੋਂ ਬੰਦੇ ਟਰੇਸ ਕਰਕੇ ਅਰੈਸਟ ਕੀਤੇ ਨੇ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ।
ਕਹਿੰਦੇ ਹੁਣ ਜਿਹੜੇ ਵੇਚਦੇ ਉਹ ਵੀ ਨਹੀਂ ਛੱਡਣੇ, ਜਿਹੜੇ ਖਾਂਦੇ ਉਹਨਾਂ ਨੂੰ ਸਹੀ ਕਰਾਂਗੇ।
ਦੇਖੋ ਜੀ, ਇਹ ਬੜੀ ਵਧੀਆ ਗੱਲ ਆ, ਹੋਣਾ ਵੀ ਇਦਾਂ ਹੀ ਚਾਹੀਦਾ। ਪਹਿਲਾਂ ਬਹੁਤ ਮੌਤਾਂ ਹੋ ਚੁੱਕੀਆਂ, ਕਿਸੇ ਨੇ ਬੀੜਾ ਨਹੀਂ ਚੁੱਕਿਆ। ਅਗਰ ਚੱਕਿਆ ਤਾਂ ਇਹ ਸਾਰੀ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਨੂੰ ਇਹ ਚੀਜ਼ ਦਾ ਸਾਥ ਦੇਣਾ ਚਾਹੀਦਾ ਤੇ ਇੱਕ ਬੜਾ ਹੀ ਚੰਗਾ ਕਦਮ ਆ ਤੇ ਇਹਦਾ ਇੱਕ ਚੰਗਾ ਰਿਜ਼ਲਟ ਵੀ ਨਿਕਲੂਗਾ ਜੀ। ਬਿਲਕੁਲ।
sarpanch ਸਾਹਿਬ, ਤੁਹਾਡੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ?
ਮੇਰਾ ਪਿੰਡ ਦੋਲੋ ਕਲਾਂ ਜੀ, ਮੈਂ ਮੈਂਬਰ panchayat ਪਿੰਡ ਦੋਲੋ ਕਲਾਂ। ਸਾਡੇ ਪਿੰਡ ਬਹੁਤ ਵਧੀਆ ਪਿੰਡ ਆ, ਕੋਈ ਨਸ਼ੇ ਦਾ ਨਹੀਂ ਹੈਗਾ ਤੇ ਜੋ ਮਾਨ ਸਾਹਿਬ ਨੇ ਨਸ਼ਿਆਂ ਵਿਰੁੱਧ ਮੁਹਿੰਮ ਤੋਰੀ ਆ, ਉਹਦੇ ਨਾਲ ਪਿੰਡ ਦੋਲੋ ਕਲਾਂ ਦੀ ਗ੍ਰਾਮ panchayat ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਜਦੋਂ ਸਾਨੂੰ ਮੌਕਾ, ਜਿੱਥੇ ਵੀ ਮੌਕਾ ਦੇਣਗੇ, ਅਸੀਂ ਉਹਨਾਂ ਦੇ ਬਰਾਬਰ ਨਾਲ ਬਰਾਬਰ ਸਾਥ ਦੇਵਾਂਗੇ ਉਹਨਾਂ ਦਾ।
ਲੋਕ ਕਿੰਨਾ ਕੁ ਸਮਰਥਨ ਦੇ ਰਹੇ ਨੇ ਪਿੰਡ ਵਾਲੇ, ਜਿੱਦਾਂ ਜਿਹੜੇ ਇਸ ਮਤਲਬ ਕੋਹੜ ਦੇ ਵਿੱਚ ਫਸੇ, ਜਿਹੜਾ ਪਰਿਵਾਰ ਇਸ ਕੋਹੜ ਦੇ ਵਿੱਚ ਫਸਿਆ ਸੀ, ਉਹ ਕਿੰਨਾ ਕੁ ਸਮਰਥਨ ਦੇ ਰਹੇ ਨੇ?
ਲੋਕਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਜਿਹੜੇ ਮੁੰਡੇ ਨਸ਼ੇ ਕਰਦੇ ਆ ਉਹਨਾਂ ਨੂੰ ਨਸ਼ਾ ਕੇਂਦਰ ਦੇ ਵਿੱਚ ਲਿਜਾ ਕੇ ਨਸ਼ਾ ਛਡਾਇਆ ਜਾਊਗਾ। ਜਿਹੜੇ ਦੂਜੇ ਤਸਕਰ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਹੈਗਾ ਸੀ।
ਹਾਂਜੀ sarpanch ਸਾਹਿਬ, ਤੁਹਾਡੇ ਪਿੰਡ ਦਾ ਮਾਹੌਲ ਕਿਸ ਤਰੀਕੇ ਨਾਲ, ਕਿਸ ਤਰੀਕੇ ਨਾਲ ਜਿਹੜੀ ਉੱਥੇ ਕਾਰਵਾਈ ਕੀਤੀ ਜਾ ਰਹੀ ਜਿਹੜੇ ਲੋਕ ਨਸ਼ਾ ਵੇਚਦੇ ਨੇ?
ਸਾਡੇ ਨਾਲ ਪਿੰਡ ਮਸੂਰਾ, ਦੋਲੋ ਖੁਰਦ ਤੇ ਦੋਲੋ ਕਲਾਂ, ਇੱਥੇ ਅੱਜ ਤੋਂ 3-4 ਰੋਜ਼ ਪਹਿਲਾਂ ਡੀਐਸਪੀ ਖੋਸੇ ਦੀ ਅਗਵਾਈ ਦੇ ਵਿੱਚ ਸਰਚ ਅਭਿਆਨ ਚੱਲਿਆ। ਜਿਹੜੇ ਉਹਨਾਂ ਨੂੰ ਲੱਗਦੇ ਹੀ ਸ਼ੱਕੀ ਬੰਦੇ, ਉਹਨਾਂ ਨੂੰ ਟਰੇਸ ਕਰਕੇ ਲੈ ਕੇ ਗਏ ਗਏ ਨੇ ਤੇ ਜਿਹੜੇ ਹੁਣ ਪਿੱਛੋਂ ਆਪਣੇ ਭਨੌੜਾ ਤੋਂ ਫੜਿਆ ਗਿਆ 250 ਗ੍ਰਾਮ ਚਿੱਟਾ, ਉਹਨਾਂ ਨੇ ਬੰਦਿਆਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ, ਇੱਕਣ ਉਹ ਛੋਟੇ ਤੋਂ ਲੈ ਕੇ ਵੱਡੇ ਤੱਕ, ਉਹ ਕਹਿੰਦੇ ਅਸੀਂ ਪੂਰਾ ਕਰਾਂਗੇ। ਤੇ ਉਹਨਾਂ ਨੇ ਪੰਚਾਇਤਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਵੀ ਜੇ ਕੋਈ ਨਸ਼ਾ ਜਾਂ ਗੋਲੀਆਂ ਵੇਚਦਾ ਸਾਨੂੰ ਦੱਸੋ, ਅਸੀਂ ਨਾਮ ਹੀ ਗੁਪਤ ਰੱਖਾਂਗੇ। ਪਰ ਸਾਡੇ ਮਨਜਿੰਦਰ ਸਿੰਘ ਸਾਡਾ ਸਾਥੀ ਆ ਪੁਰਾਣਾ, ਅਸੀਂ ਉਹਦੇ ਸਾਥੀ ਆ ਤੇ ਅਸੀਂ ਬੀੜਾ ਚੱਕਿਆ ਹੋਇਆ ਕਿ ਸਾਡੇ ਨਾਲ ਦੇ ਜਿਹੜੇ ਨੌਜਵਾਨ ਪੀੜ੍ਹੀ, ਅੱਜ ਤੋਂ ਪਹਿਲਾਂ ਸਾਡੇ ਵੀ 3-4 ਮੌਤਾਂ ਹੋਈਆਂ ਨੇ ਚਿੱਟੇ ਦੇ ਨਾਲ, ਅਸੀਂ ਉਹ ਰੋਕਣ ਦੇ ਵਿੱਚ ਸਰਕਾਰ ਤੇ ਐਮਐਲਏ ਜੀਵਨ ਸਿੰਘ ਸੰਗੋਵਾਲ ਦਾ ਪੂਰਾ ਸਮਰਥਨ ਕਰਾਂਗੇ। ਤੇ ਇਹ ਸ਼ਲਾਘਾ ਯੋਗ ਆ ਤੇ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਸਭ ਨੂੰ ਇਸ ਦਾ ਸਾਥ ਦੇਣਾ ਚਾਹੀਦਾ।
ਕਹਿੰਦੇ ਕਾਰਵਾਈ ਜਦੋਂ ਕੁਝ ਦੱਸਿਆ ਜਾਂਦਾ ਇਨਫੋਰਮੇਸ਼ਨ ਦਿੱਤੀ ਜਾਂਦੀ, ਕਾਰਵਾਈ ਘੰਟਿਆਂ ਦੇ ਵਿੱਚ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਸਾਡੇ ਮੱਕੀ ਦੇ ਵਿੱਚ ਲੁਕੇ ਸੀਗੇ ਚਿੱਟਾ ਤਸਕਰ, ਉਹਨਾਂ ਨੂੰ ਮੌਕੇ 'ਤੇ ਟ੍ਰੇਸ ਕਰਕੇ ਫੜਿਆ ਗਿਆ, ਸਾਡੇ ਕੋਲੋਂ ਲੈ ਕੇ ਗਏ।
ਕਿਸ ਤਰੀਕੇ ਨਾਲ ਮਾਣ ਮਹਿਸੂਸ ਕਰਦੇ ਹੋ ਵੀ?
ਸਾਨੂੰ ਫਖਰ ਮਹਿਸੂਸ ਹੁੰਦਾ ਵੀ ਸਰਕਾਰਾਂ ਤੇ ਪਹਿਲੀ ਵਾਰ ਮਾਣ ਹੋਇਆ ਕਿ ਇਹੋ ਜਿਹੀ ਸਰਕਾਰ ਆਈ ਆ ਜੋ ਕਿ ਸਾਡੀ ਜਵਾਨੀ ਨੂੰ ਬਚਾਉਣ ਦੇ ਲਈ ਬਹੁਤ ਕਾਰਾਗਰ, ਕਿਉਂਕਿ ਅਸੀਂ ਪਾਰਟੀ ਪੱਧਰ ਤੋਂ ਉੱਠ ਕੇ ਉੱਤੇ ਸਾਨੂੰ ਕੋਈ ਪਾਰਟੀ, ਸਾਨੂੰ ਤਾਂ ਅਸੀਂ ਪਿੰਡ ਦਾ ਯੂਥ ਹਾਂ, ਸਾਨੂੰ ਅਸੀਂ ਸਾਰੀਆਂ ਪਾਰਟੀਆਂ ਦਾ ਸਮਰਥਨ ਕਰਦੇ ਜੋ ਚੰਗਾ ਕੰਮ ਕਰਦੇ ਆ, ਅਸੀਂ ਸਭ ਦਾ ਸਾਥ ਦਿੰਦੇ ਆ। ਪਰ ਸਾਨੂੰ ਇਹ ਮਾਣ ਆ ਕਿ ਇਹ ਪਾਰਟੀ ਨੇ ਨਸ਼ਾ ਸਭ ਤੋਂ ਵੱਡਾ ਕੋਹੜ ਆ ਬੇਰੁਜ਼ਗਾਰੀ ਤੋਂ ਬਾਅਦ, ਜੇ ਆਪਾਂ ਕਹਿੰਦੇ ਹਾਂ ਬੇਰੁਜ਼ਗਾਰੀ ਦੂਜੇ ਨੰਬਰ ਤੇ, ਸਭ ਤੋਂ ਪਹਿਲਾਂ ਨਸ਼ਾ ਵਾ, ਜਿਹਨੇ ਬਹੁਤ ਪਰਿਵਾਰ, ਤੁਹਾਨੂੰ ਮੀਡੀਆ ਨੂੰ ਸਭ ਪਤਾ ਵਾ, ਕਈ ਘਰ ਪਰਿਵਾਰ ਪੱਟ ਤੇ ਉਹਨਾਂ ਦਾ ਫਾਈਨੈਂਸ਼ੀਅਲ ਤੌਰ ਤੇ ਵੀ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ ਜੀ।
ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੀ ਆ ਰੈਲੀ ਕੱਢੀ ਗਈ ਹੈ, ਕਿਸ ਤਰੀਕੇ ਦਾ ਲੋਕਾਂ ਵੱਲੋਂ ਹੁੰਗਾਰਾ ਮਿਲਿਆ?
ਲੋਕਾਂ ਵੱਲੋਂ ਦੇਖੋ ਪੋਜ਼ਿਟਿਵ ਰਿਸਪੌਂਸ ਆ, ਕਿਉਂਕਿ ਲੋਕ ਬੜੇ ਲੰਬੇ ਸਮੇਂ ਤੋਂ ਚਾਹੁੰਦੇ ਸੀ ਕਿ ਕੋਈ ਆਵਾਜ਼ ਚੱਕੇ ਨਸ਼ਿਆਂ ਦੇ ਵਿਰੁੱਧ, ਕਿ ਇਹਨਾਂ ਨਸ਼ਿਆਂ ਨੂੰ ਆਪਾਂ ਨੱਥ ਪਾ ਸਕੀਏ, ਕਿਉਂਕਿ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਸੀ। ਮੁੜ ਤੋਂ ਸਰਕਾਰ ਆ ਸਾਡੀ ਜਿਹੜੀ ਆ, ਉਹ ਇਸ ਮੁੱਦੇ ਦੇ ਉੱਤੇ ਬਹੁਤ ਸੁਹਿਰਦੀ ਦੇ ਨਾਲ ਦੇਖ ਰਹੀ ਸੀ ਤੇ ਉਹ ਨਸ਼ਿਆਂ ਦੀ ਜੜ ਪੁੱਟਣ ਦੇ ਲਈ ਬਿਲਕੁਲ ਇਸ ਸਮੇਂ ਸਰਕਾਰ ਤਤਪਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਰਿਸਪੌਂਸ ਆ, ਲੋਕ ਨਾਲ ਨੇ ਸਾਰੇ ਤੇ ਆਪਾਂ ਜੜ ਤੋਂ ਨਸ਼ੇ ਖਤਮ ਕਰਾਂਗੇ।
ਕਿੰਨੇ ਕੁ ਪਿੰਡ ਜਿਹੜੇ ਨਾਲ ਆ ਕੇ ਸਹਿਯੋਗ ਕਰ ਰਹੇ ਨੇ, ਜਿੰਨੇ sarpanch ਇੱਥੋਂ ਜਿੱਤੇ ਹੋਏ ਨੇ ਨੇੜਲੇ ਪਿੰਡਾਂ ਦੇ?
ਬਿਲਕੁਲ ਦੇਖੋ, ਸਾਰੇ sarpanch ਕਹਿੰਦੇ ਹੁੰਦੇ ਆ ਕਿ ਸਹਿਯੋਗ ਅੱਗੇ ਆਉਣ ਨੂੰ ਹਰੇਕ ਕਹਿੰਦਾ ਵਾ ਵੀ ਕਿ ਇਦਾਂ ਦੀ ਬਿਮਾਰੀ ਤੋਂ ਅਸੀਂ ਛੁਟਕਾਰਾ ਪਾਈਏ, ਪਰ ਕਈ ਵਾਰ ਕੀ ਹੁੰਦਾ, ਆਵਾਜ਼ ਚੱਕਣ ਦੇ ਲਈ ਇੱਕ ਆਪਾਂ ਨੂੰ ਸਟੈਪ ਅੱਗੇ ਚੱਕਣਾ ਪੈਂਦਾ ਵਾ। ਜਦੋਂ ਆਪਾਂ ਇੱਕ ਕਦਮ ਚੱਕ ਲੈਂਦੇ ਹਾਂ, ਹੁਣ ਤਾਂ ਲੋਕ ਲਹਿਰ ਬਣ ਚੁੱਕੀ ਹੈ ਇਹ, ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਿੰਡਾਂ 'ਚ ਦੇਖੋਗੇ। ਮੈਨੂੰ ਹਲਕਾ ਗਿੱਲ ਦਾ ਕੋਆਰਡੀਨੇਟਰ ਲਾਇਆ ਗਿਆ ਵਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਦੇ ਨਾਲ ਅਸੀਂ ਰਲ ਕੇ ਤਿੰਨ ਤਿੰਨ ਪਿੰਡ ਡੇਲੀ ਅਸੀਂ ਕਵਰ ਕਰਨੇ ਆ, ਸਾਰੇ ਪਿੰਡਾਂ ਨੂੰ ਅਸੀਂ ਇਸ ਦੇ ਨਾਲ ਜੋੜਨਾ ਵਾ ਤਾਂ ਜੋ ਆਪਾਂ ਆਉਣ ਵਾਲੀਆਂ ਨਸਲਾਂ ਆਪਣੀਆਂ ਬਚਾ ਸਕੀਏ।
ਜਿਹੜੇ ਇਹਨਾਂ ਦੀ ਮੇਨ ਜੜ ਆ, ਉਹਨਾਂ ਵੱਲ ਕਦ ਤੱਕ ਰੁਖ ਕੀਤਾ ਜਾਊਗਾ?
ਬਿਲਕੁਲ ਦੇਖੋ, ਸਟੈਪ ਬਾਏ ਸਟੈਪ ਹੁੰਦਾ ਕੋਈ ਵੀ ਕੰਮ ਹੁੰਦਾ। ਜਦੋਂ ਬੱਚਾ ਵਾ ਪਹਿਲਾਂ ਕੋਈ ਚੱਲਦਾ ਬੱਚਾ 9 ਮਹੀਨੇ ਦਾ ਤਾਂ ਰੁੜਨ ਨਹੀਂ ਲੱਗ ਜਾਂਦਾ, ਚੱਲਣ ਨਹੀਂ ਲੱਗ ਜਾਂਦਾ। ਸਟੈਪ ਬਾਏ ਸਟੈਪ ਸਰਕਾਰ ਕੰਮ ਕਰ ਰਹੀ ਆ, ਹੌਲੀ ਹੌਲੀ ਸਟੈਪ ਬਾਏ ਸਟੈਪ ਅਸੀਂ ਉੱਪਰਲੇ ਡੰਡੇ ਨੂੰ ਵੀ ਹੱਥ ਪਾਵਾਂਗੇ ਤੇ ਵੱਡੇ ਮਗਰਮੱਛ ਵੀ ਬਹੁਤ ਜਲਦੀ ਫੜੇ ਜਾਣਗੇ।
ਤੁਹਾਡੇ ਪਿੰਡ ਦਾ ਕੀ ਮਾਹੌਲ ਹੈ ਇਸ ਸਮੇਂ?
ਮੇਰੇ ਪਿੰਡ ਦਾ ਦੇਖੋ ਪੋਜ਼ਿਟਿਵ ਰਿਸਪੌਂਸ ਹੈ ਇਸ ਟਾਈਮ, ਕੋਈ ਵੀ ਮੇਰੇ ਪਿੰਡ ਦੇ ਵਿੱਚ ਇਸ ਟਾਈਮ ਨਸ਼ਾ ਨਹੀਂ ਵੇਚ ਰਿਹਾ। ਪਹਿਲਾਂ ਵੀ ਮੀਡੀਆ ਨੇ ਕਵਰ ਕੀਤਾ ਤੇ ਇਸ ਸਮੇਂ ਵੀ ਜਦੋਂ ਤੁਸੀਂ ਕਵਰ ਕਰੋਗੇ ਜਾ ਕੇ, ਸ਼ਾਂਤੀ ਆ, ਕੋਈ ਸਾਡੇ ਪਿੰਡ ਬਾਹਰਲਾ ਬੰਦਾ ਨਸ਼ਾ ਨਾ ਲੈਣ ਆਉਂਦਾ ਤੇ ਨਾ ਹੀ ਸਾਡੇ ਪਿੰਡ ਦੇ ਵੇਚ ਰਹੇ।